ਇਹ ਵੀਰੇ ਆ ਗਿਆ ਤੇਰਾਂ ਮਾਡਲ।
ਠੀਕ ਹੈ ਜੀ।
ਹਾਂ, ਦੂਜੇ ਓਨਰ ਆ ਇਹ।
ਠੀਕ ਹੈ ਜੀ।
ਠੀਕ ਹੈ ਗੱਲ, ਟਾਇਰ ਇਹਦੇ ਅੱਸੀ ਪੈਸੇ ਨੇ।
ਠੀਕ ਹੈ ਜੀ।
ਖੁੱਲਿਆ ਖੱਲਿਆ ਕਿਤੋਂ ਨਹੀਂ, ਦੋ ਦਸ ਵਧਾਈਆਂ ਦੀ ਚੱਲਿਆ ਵਾ ਜਮਾ। ਆਹ ਦੇਖੋ ਟਾਇਰਾਂ ਦੇ ਮੁਣਮਣੀਆਂ ਉਵੇਂ ਹੀ ਪਈਆਂ ਨੇ।
ਠੀਕ ਹੈ।
ਹਾਂ, ਵਧਾਈਆਂ ਹੀ ਬਸ ਬਸ ਬੰਦੇ ਨੇ ਘਰੇ ਜਾ ਕੇ ਲੱਡੂ ਵੰਡ ਕੇ ਫੇਰ ਸਾਨੂੰ ਫੜਾਤਾ। ਬਾਈ ਮਾਡਲ ਆ ਗਿਆ ਜੀ ਇਹ, ਤੇਈ ਦੀ ਕਾਪੀ ਹੈ ਇਹਦੀ।
ਹਾਂਜੀ।
ਬਾਈ ਮਾਡਲ ਹੈ, ਧੱਕੇ ਵਾਲਾ ਬੰਪਰ ਲੱਗਿਆ ਹੋਇਆ, ਕਨੋਪੀ ਲੱਗੀ ਵੀ ਇਹਨੂੰ।
ਠੀਕ ਹੈ ਜੀ।
ਤੇ ਮੂਹਰਲੇ ਟਾਇਰ ਦੂਜੇ ਵੱਡੇ ਪਏ ਪਏ ਨੇ ਚੌੜੇ।
ਠੀਕ ਹੈ ਜੀ।
ਹਾਂ, ਛੇ ਸੱਤ ਸੌ ਘੰਟਾ ਚੱਲਿਆ ਹੋਇਆ ਬਾਈ ਮਾਡਲ ਆ ਜੀ ਇਹ।
ਰੇਡੀਅਲ ਬਾਈ ਮਾਡਲ ਹੈ, side gear, ਤਿੰਨ ਸਪੀਡ ਹੈ।
side gear ਤਿੰਨ ਸਪੀਡ ਆ ਜੀ ਇਹ। ਬਾਈ ਮਾਡਲ ਆ ਗਿਆ ਜੀ ਪਾਰਟੀ ਦਾ ਗਿਆਰਾਂ ਸੌ ਘੰਟਾ ਰੀਜਨਲ ਚੱਲਿਆ ਹੋਇਆ ਇਹ।
ਬਾਈ ਮਾਡਲ ਠੀਕ ਹੈ ਜੀ। ਪੀਬੀ ਇਕੱਤੀ ਮਾਨਸਾ ਦਾ ਨੰਬਰ।
ਇਕੱਤੀ, ਹਾਂ, ਅੱਜ ਹੀ ਧੋਤਾ ਇਹ ਆਪਾਂ।
ਹਾਂਜੀ।
ਟਰੈਕਟਰ ਕੱਲ ਪਰਸੋਂ ਹੀ ਆਇਆ ਆਪਣੇ ਕੋਲ। ਡੀ ਆਈ ਸੱਤ ਸੌ ਪੰਜਾਹ ਆ ਗਿਆ ਜੀ ਇਹ।
ਹਾਂਜੀ।
ਮੂਹਰਲੇ ਟਾਇਰ ਦੇ ਨਾਲ ਦੇ ਨੇ, ਪਿਛਲੇ ਟਾਇਰ ਸੱਤਰ ਰੁਪਏ ਸੀ, ਬੰਦੇ ਨੇ ਨਵੇਂ ਪਵਾਤੇ।
ਠੀਕ ਹੈ ਜੀ।
ਹਾਂ, ਖੁੱਲਿਆ ਖੱਲਿਆ ਕਿਤੇ ਨਹੀਂ, ਇਹ ਬਹੁਤ ਚੰਗਾ ਟਰੈਕਟਰ ਪਿਆ, ਸਾਫ ਸੁਥਰਾ ਬਹੁਤ ਜ਼ਿਆਦਾ ਹੈ, ਵਾਲਾ ਕੰਮ ਹੀ ਆ ਇਹ।
ਤੇ-
ਇਹ ਆ ਗਿਆ ਟੌਪ ਵਾਲਾ, ਕੱਲਾ ਹਿੱਸਾ ਨਹੀਂ ਦਾ ਖੁੱਲਦਾ ਹੈਗਾ।
ਹਾਂਜੀ।
ਕਿੱਲੀ ਹੈਗੀ, ਡਿਸਟ੍ਰੀਬਿਊਟਰ ਹੈਗਾ ਇਹਦੇ।
ਠੀਕ ਹੈ ਜੀ।
ਟਾਇਰ ਪਿਛਲੇ ਅੱਸੀ ਪਏ ਨੇ, ਮੂਹਰਲੇ ਨਵੇਂ ਨੇ।
ਸਤਿ ਸ਼੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ ਅੱਜ ਸਰਾਵਾਂ ਦੇ ਕੋਠੇ, ਪਿੰਡ ਹੰਡਿਆਇਆ, ਜਿੱਥੇ ਬਾਈ ਸੀਨਾ ਜੁੜਿਆ ਆਪਣੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਭਰਾ?
ਪੂਰੇ ਵਧੀਆ ਵੀਰੇ, ਚੜ੍ਹਦੀ ਕਲਾ ਜਮਾ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਤੇ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਬਾਈ, ਕਿਵੇਂ ਰਿਸਪੌਂਸ ਮਿਲਿਆ?
ਪੂਰਾ ਵਧੀਆ ਰਿਸਪੌਂਸ ਮਿਲਿਆ ਵੀਰੇ। ਦੋ ਤਿੰਨ ਟਰੈਕਟਰ ਆਪਣੇ ਸੇਲ ਹੋ ਗਏ ਤੁਹਾਡੀ ਵੀਡੀਓ ਦੇਖ ਕੇ।
ਅੱਛਾ। ਠੀਕ ਹੈ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਬਾਈਆਂ ਕੋਲੇ ਆਪਾਂ ਫੇਰ ਦੁਬਾਰੇ ਆਏ ਆ। ਬਾਈਆਂ ਕੋਲੇ ਜਿਹੜਾ ਟਰੈਕਟਰ ਹੁੰਦਾ ਬਾਈ ਯਾਰ ਇੱਕ ਨੰਬਰ ਹੁੰਦਾ, ਹਰਿਆਣਾ ਨੰਬਰ ਤਾਂ ਇੱਕ ਅੱਧਾ ਹੀ ਹੁੰਦਾ ਨਾ।
ਨਹੀਂ, ਹਰਿਆਣਾ, ਇੱਕ ਉਹ ਵੀ ਵਿੱਚ ਕੱਟ ਲੈਂਦੇ ਆ।
ਠੀਕ ਹੈ।
ਹਾਂ, ਉਹ ਨਹੀਂ ਲੈਂਦੇ ਹੈਗੇ ਆਪਾਂ, ਫਸਟ ਵਾਲੀ ਟਰੈਕਟਰ ਹੀ ਲੈਂਦੇ ਆ ਸਾਰੇ।
ਹਾਂਜੀ।
ਪਰ ਉਹ ਜਦੋਂ ਕੋਈ ਨਾ ਕੋਈ ਆ ਜਾਂਦਾ ਗਾਹਕ ਭੈਣ ਭਾਈ, ਫਿਰ ਕੱਟਣਾ ਵੀ ਪੈਂਦਾ।
ਠੀਕ ਹੈ।
ਮੋੜਿਆ ਨਹੀਂ ਜਾਂਦਾ ਗਾਹਕ ਨੂੰ। ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਜੀ ਲੋਕੇਸ਼ਨ ਕੀ ਪੈ ਗਈ?
ਲੋਕੇਸ਼ਨ ਪਿੰਡ ਹੰਡਿਆਇਆ ਵੀਰੇ, ਸਰਾਵਾਂ ਦੇ ਕੋਠੇ ਆ ਵੀਰੇ ਆਪਣੇ, ਸਿੰਗਲ ਰੋਡ ਤੇ, ਉੱਥੇ ਟਰੈਕਟਰ ਖੜੇ ਹੁੰਦੇ ਨੇ ਆਪਣੇ। ਤੇ ਮੇਰਾ ਨਾਮ ਸੀਨਾ, ਵੱਡੇ ਭਾਈ ਦਾ ਨਾਮ ਜੱਗੀ ਹੈ, ਤੇ ਪਚਾਨਵੇਂ ਜ਼ੀਰੋ ਪੰਦਰਾਂ ਚੁਰਾਸੀ ਜ਼ੀਰੋ ਛਿਆਹਠ ਸਾਡਾ ਮੋਬਾਈਲ ਨੰਬਰ ਹੈ, ਚੁਰਾਨਵੇਂ ਛੇ ਸੌ ਤਰਤਾਲੀ ਤਰਤਾਲੀ ਇੱਕ ਸੌ ਅਠਤਾਲੀ ਇਹ ਮੇਰਾ ਨੰਬਰ ਹੈ ਜੀ। ਕੋਈ ਭੈਣ ਭਾਈ ਨੇ ਕਨੈਕਟ ਕਰਨਾ ਹੋਵੇ ਤਾਂ ਇਸ ਨੰਬਰ ਤੇ ਕਰ ਸਕਦਾ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਆਪਾਂ ਨੂੰ ਫਸਟ ਓਨਰ ਮਿਲਣਗੇ?
ਫਸਟ ਓਨਰ ਟਰੈਕਟਰ ਨੇ ਵੀਰੇ ਸਾਰੇ ਆਪਣੇ ਕੋਲੇ, ਘੱਟ ਚੱਲੇ ਵੇ।
ਹਾਂਜੀ। ਘੱਟ ਚੱਲੇ ਹੋਏ।
ਹਾਂ, ਵਾਜਬ ਰੇਟ ਚ ਨੇ ਨਾਲੇ।
ਠੀਕ ਹੈ ਜੀ।
ਹਾਂ, ਹੋਰਾਂ ਨੂੰ ਆਪਣਾ ਦਸ ਪੰਦਰਾਂ ਹਜ਼ਾਰ ਟਰੈਕਟਰ ਰੇਟ ਚ ਹੁੰਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜੇ ਵੀ ਹੁਣ ਜਿੰਨੇ ਵੀ ਚੱਲੇ ਨੇ ਬਾਈ, ਨਾਲ ਦੀ ਨਾਲ ਦੱਸ ਦੀ।
ਸਾਰੇ ਟਰੈਕਟਰ ਵੀਰੇ ਜਿਹਦੇ ਰੰਗ ਵੱਜਿਆ ਹੋਊ, ਕਲਮ ਵੱਜੀ ਹੋਊ, ਉਹ ਦੱਸਾਂਗੇ ਆਪਾਂ ਨਾਲ ਹੁੰਦੇ ਉਹਦੀ ਵੀ ਆਹ ਟਰੈਕਟਰ ਤੇ ਮਾੜਾ ਮੋਟਾ ਹੋਇਆ ਵੇ ਤੇ ਨਹੀਂ ਹੈਗਾ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਨੀ ਗੱਲ, ਬੰਦੇ ਨੇ ਦੂਰ ਆਉਣਾ ਹੁੰਦਾ ਬਈ ਚੱਲ ਕੇ।
ਹਾਂਜੀ।
ਠੀਕ ਹੈ, ਭਕਾਈ ਨਾ ਹੋਵੇ ਕਿਸੇ ਦੀ, ਜਿੰਨਾ ਕੁ ਚੱਲਿਆ ਹੋਊ ਨਾ ਰੀਜਨਲ ਦੱਸਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ।
ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਅੱਠ ਸੌ ਪਚਵੰਜਾ ਤੋਂ। ਇਹਦੇ ਬਾਰੇ ਦੱਸੀ ਕਿਰਾ ਬਾਈ।
ਇਹ ਵੀਰੇ ਆ ਗਿਆ ਤੇਰਾਂ ਮਾਡਲ।
ਠੀਕ ਹੈ ਜੀ।
ਹਾਂ, ਦੂਜੇ ਓਨਰ ਆ ਇਹ।
ਠੀਕ ਹੈ ਜੀ।
ਠੀਕ ਹੈ ਗੱਲ, ਟਾਇਰ ਇਹਦੇ ਅੱਸੀ ਪੈਸੇ ਨੇ।
ਠੀਕ ਹੈ ਜੀ।
ਖੁੱਲਿਆ ਖੱਲਿਆ ਕਿਤੋਂ ਨਹੀਂ ਟਰੈਕਟਰ।
ਠੀਕ ਹੈ ਜੀ।
ਹਾਂ, ਮਾਡਲ ਤੇਰਾਂ ਹੈਗਾ।
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਪੱਕਾ, ਬਾਹ ਕੇ ਲੈ ਕੇ ਜਾਵੇ ਚਾਹੇ ਬੰਦਾ, ਕੋਈ ਗੱਲ ਨਹੀਂ।
ਠੀਕ ਹੈ ਜੀ, ਇੰਜਨ ਗੇਅਰ ਦਾ ਪੱਕਾ ਮਿੱਤਰੋ, ਬਾਹ ਕੇ ਤਸੱਲੀ ਕਰਕੇ ਲਿਜਾਇਓ। ਤੇ ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ।
ਇਹ ਵੀ ਬੰਦੇ ਆਪਾਂ ਨੂੰ ਵਿੱਚ ਕਟਾ ਗਏ ਸੀ ਆਪਾਂ ਤੋਂ।
ਵਿੱਚ ਕਟਾ ਕੇ ਗਏ ਨੇ?
ਹਾਂ, ਹਾਲੈਂਡ ਲੈ ਗਏ ਸੀ ਬੰਦੇ ਆਪਾਂ ਤੋਂ।
ਠੀਕ ਹੈ ਜੀ।
ਹਾਂ ਹਾਂ, ਵਿੱਚ ਕਟਾ ਗਏ।
ਤੇ ਮੂਹਰੇ ਪੂਰਾ ਹੈਵੀ ਬੰਪਰ ਲੱਗਿਆ ਹੋਇਆ ਟਰੈਕਟਰ ਦੇਖ ਸਕਦੇ ਹੋ ਤੁਸੀਂ।
ਬਹੁਤ ਚੰਗਾ ਟਰੈਕਟਰ ਹੈ।
ਕਾਪੀ ਕਾਗਜ਼ਾਂ ਦਾ ਕਿਵੇਂ ਆ?
ਪੱਕਾ ਟਰੈਕਟਰ, ਕਾਪੀ ਦਾ ਜਾਂਦਾ।
ਕਾਪੀ ਕਾਗਜ਼ਾਂ ਦਾ ਵੀ ਬਾਈ ਕਹਿੰਦਾ ਪੱਕਾ ਟਰੈਕਟਰ ਹੈ।
ਰਿੰਬ ਰੁੰਬ ਦਿਖਾ ਬਾਈ।
ਤੇ ਟਾਇਰ ਕਿੰਨੇ ਕ ਪੈਸੇ ਪਏ ਹੋਣੇ?
ਟਾਇਰ ਅੱਸੀ ਪੈਸੇ ਨੇ।
ਟਾਇਰ ਅੱਸੀ ਪੈਸੇ ਪਏ ਨੇ ਪੱਕੇ।
ਪੱਕੇ ਟਾਇਰ ਅੱਸੀ ਪਏ ਨੇ ਟਰੈਕਟਰ ਦੇ।
ਤੇ ਮਾਡਲ ਬਾਈ ਇਹ?
ਮਾਡਲ ਦੋ ਹਜ਼ਾਰ ਤੇਰਾਂ ਜੀ।
ਤੇਰਾਂ ਮਾਡਲ ਦਾ ਰੇਟ?
ਛਤਰੀ ਸੁਤਰੀ ਲੱਗੀ ਆ, ਪਾਈਪਾਂ ਪੂਪਾਂ ਪੂਰੀਆਂ ਘੈਂਟ ਲੱਗੀਆਂ ਹੋਈਆਂ ਟਰੈਕਟਰ।
ਠੀਕ ਹੈ, ਤੇਰਾਂ ਮਾਡਲ ਦਾ ਰੇਟ ਕਿੰਨਾ ਆ ਗਿਆ?
ਰੇਟ ਇਹਦਾ ਹੈਗਾ ਵੀਰੇ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ, ਸਾਢੇ ਚਾਰ ਲੱਖ ਦਾ ਦੇ ਦਾਂਗੇ।
ਦੇਣਾ ਸਾਢੇ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਰਿਵਰਸ ਪੀਟੀਓ, ਤੇਈ ਮਾਡਲ ਆ ਬਾਈ, ਲੱਗਦਾ ਤਾਂ ਹੈ ਨਹੀਂ ਯਾਰ।
ਤੇਈ ਮਾਡਲ, ਤੇਈ ਮਾਡਲ, ਹਾਂ, ਦੋ ਸੌ ਅੱਸੀ ਘੰਟੇ ਚੱਲਿਆ ਹੋਇਆ, ਦੋ ਸੌ ਵਧਾਈਆਂ ਦੀ ਚੱਲਿਆ ਹੋਇਆ ਜਮਾ।
ਹਾਂ
ਆਹ ਦੇਖੋ ਟਾਇਰਾਂ ਦੇ ਮੁਣਮਣੀਆਂ ਉਵੇਂ ਹੀ ਪਈਆਂ ਨੇ।
ਠੀਕ ਹੈ,
ਹਾਂ, ਵਧਾਈਆਂ ਹੀ ਬਸ ਬਸ ਬੰਦੇ ਨੇ ਘਰੇ ਜਾ ਕੇ ਲੱਡੂ ਵੰਡ ਕੇ ਫੇਰ ਸਾਨੂੰ ਫੜਾਤਾ।
ਠੀਕ ਹੈ ਜੀ। ਘਰੇ ਜਾ ਕੇ ਲੱਡੂ ਵੱਢ ਕੇ ਫੇਰ ਫੜਾਤਾ।
ਹਾਂਜੀ ਹਾਂਜੀ ਹਾਂ,
ਟਰੈਕਟਰ ਇਹ ਚ ਤਾਂ ਪੁੱਛਣ ਦੀ ਵੀ ਨਹੀਂ ਲੋੜ ਆ।
ਕਨੋਪੀ ਲੱਗੀ ਵੀ ਇਹਦੇ, ਧੱਕੇ ਵਾਲਾ ਬੰਪਰ ਲੱਗਿਆ ਹੋਇਆ, ਪਲੇਟਫਾਰਮ ਲੱਗਿਆ ਹੋਇਆ ਟਰੈਕਟਰ ਦੇ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਰੈਂਬਰੋਂ ਦਾ ਕੱਦੂ ਕੁੱਦੂ ਚ ਤਾਂ ਬੜੇ ਹੀ ਟਰੈਕਟਰ ਹਜੇ।
ਕੱਦੂ ਚ ਤਾਂ ਬੜੀ ਨਹੀਂ ਬਾਈ ਕਹਿੰਦਾ। ਟਰੈਕਟਰ ਦੇਖ ਸਕਦੇ ਹੋ ਬਾਈ, ਟਰੈਕਟਰ ਉਵੇਂ ਹੀ ਪਏ ਨੇ।
ਹਾਂਜੀ ਹਾਂਜੀ, ਹਜੇ ਲਫਾਫੇ ਲਫੂਫੇ ਉਵੇਂ ਹੀ ਪਏ ਨੇ ਟਰੈਕਟਰ ਦੇ। ਹਾਂ,
ਠੀਕ ਹੈ। ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਟਰੈਕਟਰ ਚੰਗਾ।
ਸਾਰਾ ਸਮਾਨ ਆ ਦੇਖ, ਹਜੇ ਤੇ ਰੂਟਾਵੇਟਰ ਤੇ ਚੱਲਿਆ ਨਹੀਂ ਟਰੈਕਟਰ ਇਹ, ਕੱਪ ਖੁੱਲਿਆ ਨਹੀਂਗਾ, ਕਿੱਲੀ ਡੰਡਾ ਡਰਾਈਵਰ ਗੁੱਲਾ ਸਾਰਾ ਸਮਾਨ ਨਾਲ ਆ ਟਰੈਕਟਰ ਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਪੂਰਾ ਚ- ਚੰਗਾ ਕਿ ਨਵਾਂ ਪਿਆ ਹਜੇ, ਆਹ ਦੇਖੋ ਹਜੇ ਪੀਵੀ ਪੈਂਹਠ ਮੋਹਾਲੀ ਦਾ ਉਤਰਿਆ ਨਹੀਂ।
ਤੇ ਇੰਜਨ ਗੇਅਰ ਦਾ ਵੀ ਚੰਗਾ ਹੈ ਨਾ? ਠੀਕ ਹੈ ਜੀ, ਹਾਂਜੀ ਠੀਕ ਹੈ ਜੀ। ਇਹ ਵੀ ਹਜੇ ਨੰਬਰ ਲਿਆ ਨਹੀਂ ਮਿੱਤਰੋ।
ਹਾਂ ਹਾਂ, ਲਿਖਿਆ ਨਹੀਂ ਨੰਬਰ।
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਖੁੱਲੇ ਪਲੇਟਫਾਰਮ 'ਚ ਆ ਗਿਆ, ਸਾਈਡ ਗੇਅਰ 'ਚ ਆ ਗਿਆ, ਥ੍ਰੀ ਸਪੀਡ ਆ ਗਿਆ, ਬੱਤੀ ਬੁੱਤੀ ਲੱਗੀ ਆ, ਕਨੋਪੀ ਵਗੈਰਾ ਲੱਗੀ ਹੋਈ ਹੈ।
ਬੱਤੀ ਬੁੱਤੀ ਲੱਗੀ ਵੀ ਟਰੈਕਟਰ ਦੇ। ਹਾਂ ਹਾਂਜੀ ਹਾਂਜੀ, ਦੋ ਸੌ ਅੱਸੀ ਘੰਟੇ ਚੱਲਿਆ ਹੋਇਆ ਰੀਜਨਲ ਟਰੈਕਟਰ ਇਹ।
ਤੇ ਦੋ ਸੌ ਦੋ ਸੌ ਅੱਸੀ ਘੰਟੇ ਰੇਜਨ ਨਾਲ ਚੱਲਿਆ ਹੋਇਆ ਤੇ ਟਰੈਕਟਰ ਸੋਹਣਾ।
ਹਾਂਜੀ ਹਾਂਜੀ,
ਤੇ ਮਾਡਲ ਤੇ ਰੇਟ ਇਹ
ਮਾਡਲ ਤੇਈ ਆ ਦੋ ਹਜ਼ਾਰ, ਰੇਟ ਇਹਦਾ ਹੈਗਾ ਅੱਠ ਲੱਖ ਰੁਪਈਆ, ਅੱਸੀ ਹਜ਼ਾਰ ਦਾ ਦੇ ਦਾਂਗੇ, ਸੱਤ ਲੱਖ ਅੱਸੀ ਹਜ਼ਾਰ ਦਾ।
ਦੇਣਾ ਕਿੰਨੇ ਦਾ ਸੀ ਨੇ? ਕਿੰਨੇ ਦਾ? ਸਹੀ ਦੱਸ ਦੇ ਹੁਣ ਖਿੱਚ ਕੇ।
ਸਹੀ ਆ, ਜਮਾ ਸਹੀ ਆ। ਜਿਹੜੀ ਤੇਰੀ ਵੀਡੀਓ ਦੇਖ ਕੇ ਉਹ ਸ਼ੇਅਰ ਕਰਕੇ ਉਹਨੂੰ ਪੰਜ ਹਜ਼ਾਰ ਡਿਸਕਾਊਂਟ ਹੋਰ, ਪਝੱਤਰ ਹਜ਼ਾਰ ਦਾ।
ਪੰਜ ਹਜ਼ਾਰ ਹੋਰ ਆ, ਲਓ ਚੱਕੋ ਮਿੱਤਰੋ। ਤੇ ਸੱਤ ਲੱਖ ਪਚੱਤਰ ਹਜ਼ਾਰ ਦੀ ਰਹਿ ਗਿਆ, ਸੱਤ ਲੱਖ ਪਚੱਤਰ ਹਜ਼ਾਰ ਦਾ ਰਹਿ ਗਿਆ।
ਤਾਂ ਬਸ ਸੱਤ ਲੱਖ ਪਝੱਤਰ ਹਜ਼ਾਰ ਦਾ। ਹਾਂ ਜਾਂ ਨਾ, ਇਹ ਚ ਆ ਕੇ ਬਾਈ ਘਟਾਵੇ ਨਾ ਹਜੇ ਬੰਦਾ ਆ ਕੇ।
ਇਹ ਚ ਆ ਕੇ ਘਟਾਵੇ ਨਾ।
ਹਾਂ, ਆਹ ਦੇਖ ਹਜੇ ਆਹ ਮੋਹਰ ਪਈ ਆ ਉਵੇਂ, ਹਾਰ ਪਾਇਆ ਪਿਆ, ਲੱਡੂਆਂ ਦਾ ਡੱਬਾ ਅਸੀਂ ਦੇਵਾਂਗੇ ਨਾਲ।
ਠੀਕ ਹੈ, ਮੋਹਰ ਪਈ ਹੈ। ਲੱਡੂਆਂ ਦਾ ਡੱਬਾ ਵੀ ਦੇਵੋਗੇ?
ਹਾਂ ਹਾਂ, ਨਾਲ ਦੇਵਾਂਗੇ।
ਠੀਕ ਹੈ, ਲੱਡੂਆਂ ਦਾ ਡੱਬਾ ਵੀ ਬਾਈ ਦੇਣਗੇ। ਮੂਹਰੇ ਆ ਗਿਆ ਅੱਠ ਸੌ ਪਚਵੰਜਾ, ਫੇਰ ਦੇਗੀ ਚੁੱਲ੍ਹੇ 'ਚ ਰਿਵਰਸ ਪੀਟੀਓ। ਬਾਈ ਦੱਸੀ।
ਬਾਈ ਮਾਡਲ ਆ ਗਿਆ ਜੀ ਇਹ, ਤੇਈ ਦੀ ਕਾਪੀ ਹੈ ਇਹਦੀ, ਬਾਈ ਮਾਡਲ ਹੈ, ਧੱਕੇ ਵਾਲਾ ਬੰਪਰ ਲੱਗਿਆ ਹੋਇਆ, ਕਨੋਪੀ ਲੱਗੀ ਵੀ ਇਹਨੂੰ, ਤੇ ਮੂਹਰਲੇ ਟਾਇਰ ਦੂਜੇ ਵੱਡੇ ਪਏ ਪਏ ਨੇ ਚੌੜੇ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਛੇ ਸੱਤ ਸੌ ਘੰਟਾ ਚੱਲਿਆ ਹੋਇਆ ਟਰੈਕਟਰ, ਪਹਿਲੀ ਪਾਰਟੀ ਦਾ।
ਰੇਡੀਅਲ ਛੇ ਸੱਤ ਸੌ ਘੰਟਾ ਪਹਿਲੀ ਪਾਰਟੀ ਦਾ।
ਹਾਂ,
ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਈਡ ਗੇਅਰ ਥ੍ਰੀ ਸਪੀਡ ਹੈ, ਥ੍ਰੀ ਸਪੀਡ ਅਲੱਗ ਤੋਂ ਕਲੱਚ ਵਾਲਾ।
ਲੱਗੀ ਵੀ ਆ, ਲੱਗੀ ਵੀ ਆ। ਥ੍ਰੀ ਸਪੀਡ ਆ ਜੀ। ਹਾਂਜੀ ਹਾਂਜੀ, ਅਲੱਗ ਤੋਂ ਕਲੱਚ ਵਾਲਾ।
ਤੇ ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ ਮਿੱਤਰੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਕਹਿ ਸਕਦੇ ਆ, ਡਬਲ ਡਿਸਟ੍ਰੀਬਿਊਟਰ 'ਚ। ਤੇ ਹਜੇ ਚਟਾਂ ਚੁਟਾਈਆਂ ਲੱਗੀਆਂ ਪਈਆਂ ਨੇ ਬਾਈ, ਕਿਤੋਂ ਲਈਆਂ ਨਹੀਂ।
ਉਵੇਂ ਹੀ ਪਈਆਂ ਨੇ, ਉਵੇਂ ਹੀ ਪਈਆਂ ਨੇ।
ਹਾਂ ਤੇ ਠੀਕ ਹੈ ਜੀ, ਭੱਠੀ ਪੁੱਠੀ ਦਾ ਵੀ ਰੰਗ ਹਜੇ ਬਾਈ ਕਹਿੰਦਾ ਉਵੇਂ ਪਿਆ।
ਆਹ ਪੱਠੀ ਪੁੱਠੀ ਦਾ ਰੰਗ ਉਵੇਂ ਹੀ ਪਿਆ ਹਜੇ। ਬਾਕੀ ਤੂੜੀ ਤਾੜੀ ਵਾਲੇ ਤੇ ਨਹੀਂ ਚੱਲਿਆ ਟਰੈਕਟਰ ਇਹ, ਇਹ ਖੇਤੀ ਦੀ ਚੱਲਿਆ ਹੋਇਆ ਇਕੱਲਾ ਟਰੈਕਟਰ।
ਠੀਕ ਹੈ ਜੀ, ਖੇਤੀ ਤੇ ਚੱਲਿਆ।
ਹਾਂ, ਖੇਤੀ ਦੀ ਚੱਲਿਆ।
ਤੇ ਮਾਡਲ ਤੇ ਰੇਟ ਬਾਈ ਇਹਦਾ
ਮਾਡਲ ਇਹ ਬਾਈ ਹੈ, ਰੇਟ ਇਹਦਾ ਸਾਢੇ ਸੱਤ ਲੱਖ।
ਸਾਢੇ ਸੱਤ ਲੱਖ।
ਹਾਂਜੀ, ਬਸ ਦੇ ਦਾਂਗੇ ਪੈਂਤੀ ਹਜ਼ਾਰ ਦਾ।
ਦੇਣਾ ਕਿੰਨੇ ਦਾ ਸੀ ਨੇ? ਸੱਤ ਲੱਖ ਪੈਂਤੀ ਹਜ਼ਾਰ ਦਾ ਬਾਈ ਇਹ ਟਰੈਕਟਰ ਬਣੂਗਾ। ਬਿਲਕੁਲ ਕੁਝ ਘੰਟੇ ਚੱਲਿਆ ਹੋਇਆ ਟਰੈਕਟਰ ਹੈ, ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ ਨੌ ਸੌ ਉਣਹੱਤਰ ਐਫ ਆਈ, ਇਹਦੇ ਬਾਰੇ ਦੱਸੀ।
ਨੌ ਸੌ ਉਣਹੱਤਰ, ਹਾਂ ਜੀ, ਸੰਗਰੂਰ ਨੰਬਰ ਹੈ, ਸੰਗਰੂਰ ਨੰਬਰ ਹੈ ਇਹ।
ਇਹ ਤਾਂ ਮੈਨੂੰ ਆ ਹਜੇ ਤੁਸੀਂ ਧੋਤਾ ਧੋਤਾ ਨਹੀਂ।
ਤੋਤਾ ਨਹੀਂ ਤਾਂ ਹੁਣੀ ਆਇਆ ਟਰੈਕਟਰ, ਬਸ ਦਸ ਪੰਦਰਾਂ ਨੌ ਚਾਰ ਚੂਰ ਪਾਉਂਦੇ ਸੀ, ਇੱਥੇ ਗਵਾਂਢੀ ਲੈ ਗਏ ਸੀ ਆਪਣੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਈ ਮਾਡਲ ਆ ਜੀ ਇਹ।
ਬਾਈ ਮਾਡਲ ਹੈ, side gear ਥ੍ਰੀ ਸਪੀਡ ਹੈ।
ਹਾਂਜੀ, side gear, three speed ਆ ਜੀ ਇਹ।
ਠੀਕ ਹੈ, ਪੈਂਹਠ ਐਚ ਪੀ ਵਾਲਾ।
ਹਾਂ, ਪੈਂਹਠ ਐਚ ਪੀ ਵਾਲਾ ਆ ਗਿਆ ਇਹ।
ਵੇਟ ਵਗੈਰਾ ਲੱਗੇ ਹੋਏ ਨੇ। ਹਾਂ, ਠੀਕ ਹੈ।
ਵੇਟ ਲੱਗੇ ਹੋਏ ਨੇ। ਹਾਂ, ਟਰੈਕਟਰ ਉਵੇਂ ਹੀ ਖੜਾ ਬਸ।
ਟਰੈਕਟਰ ਚੰਗਾ ਮਿੱਤਰੋ, ਟਰੈਕਟਰ ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ ਹੈ, ਸੋਹਣਾ ਟਰੈਕਟਰ ਹੈ ਤੇ ਸੰਗਰੂਰ ਨੰਬਰ ਹੈ।
ਸੰਗਰੂਰ ਨੰਬਰ ਆ ਇਹ, ਪਹਿਲੀ ਪਾਰਟੀ ਦਾ।
ਤੇ ਪਹਿਲੀ ਪਾਰਟੀ ਦਾ ਮਾਡਲ ਕਿੰਨੇ ਆ ਗਿਆ ਬਾਈ?
ਹਾਂ, ਪਹਿਲੀ ਪਾਰਟੀ ਦਾ। ਦੋ ਹਜ਼ਾਰ ਬਾਈ ਮਾਡਲ ਜੀ।
ਦੋ ਹਜ਼ਾਰ ਬਾਈ ਮਾਡਲ ਦਾ ਰੇਟ ਬਾਈ?
ਰੇਟ ਇਹਦਾ ਹੈਗਾ ਸੱਤ ਲੱਖ ਪਚਾਸੀ ਹਜ਼ਾਰ।
ਸੱਤ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ, ਮੌਕੇ ਤੇ
ਹਾਂ, ਡਿਮਾਂਡ ਹੈ। ਸੱਠ ਹਜ਼ਾਰ ਦਾ ਦੇ ਦਾਂਗੇ।
ਸੱਤ ਲੱਖ ਸੱਠ ਹਜ਼ਾਰ ਦਾ, ਸੱਤ ਲੱਖ ਸੱਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ।
ਹਾਂ ਜੀ,
ਸਤਰੀ ਹੈਗੀ, ਸਤਰੀ ਮਿਲ ਜੂ ਨਾਲ।
ਛਤਰੀ ਦੇ ਦਾਂਗੇ, ਦੇ ਦਾਂਗੇ ਸਰ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ। ਮੂਹਰੇ ਆ ਗਿਆ ਨੋਵੋ ਅਰਜਨ ਛੇ ਸੌ ਪੰਜ, ਬਾਈ ਮਾਡਲ।
ਬਾਈ ਮਾਡਲ ਆ ਗਿਆ ਜੀ ਇਹ, ਪਹਿਲੀ ਪਾਰਟੀ ਦਾ, ਗਿਆਰਾਂ ਸੌ ਘੰਟਾ ਰੀਜਨਲ ਚੱਲਿਆ ਵਾ ਇਹ।
ਠੀਕ ਹੈ ਜੀ, ਪੀ ਬੀ ਇਕੱਤੀ ਮਾਨਸਾ ਦਾ ਨੰਬਰ।
ਪੀ ਬੀ ਇਕੱਤੀ। ਹਾਂ, ਅੱਜ ਹੀ ਧੋਤਾ ਇਹ ਆਪਾਂ ਟਰੈਕਟਰ, ਕੱਲ ਪਰਸੋਂ ਹੀ ਆਇਆ ਆਪਣੇ ਕੋਲ।
ਹਾਂਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ ਰਹੂ?
ਪੱਕਾ ਜੀ, ਪੱਕਾ ਜਮਾ, ਪਹਿਲੀ ਪਾਰਟੀ ਦਾ।
ਠੀਕ ਹੈ, ਠੀਕ ਹੈ ਜੀ,
ਇਹ ਸਲੈਂਸਰ ਦੇਖੀਆਂ, ਸਲੈਂਸਰ ਦਾ ਰੰਗ ਮੱਚਿਆ ਨਹੀਂ, ਨਹੀਂ ਮਚਾ ਦਿੰਦੇ ਨੇ। ਹਜੇ ਆ ਸੀਸੇ ਦੇ ਅੱਠ ਉਵੇਂ ਹੀ ਪਏ ਨੇ, ਅੱਠ ਸੌ ਅਠਾਰਾਂ ਮੂਰਾਂ ਮਾਰਾਂ ਉਵੇਂ ਹੀ ਪਈਆਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਹਜੇ ਮੋਹਰਾਂ ਮਾਰਾਂ ਉਵੇਂ ਹੀ ਪਈਆਂ ਨੇ ਬਾਈ।
ਹਾਂ,
ਤੇ ਟਾਇਰ ਕਿੰਨੇ ਕੁ ਪੈਸੇ ਪਏ ਹੋਣੇ?
ਟਾਇਰ ਅੱਸੀ ਪੈਸੇ ਨੇ ਬਾਈ।
ਅੱਸੀ ਪੈਸੇ ਟਾਇਰ ਪਏ ਨੇ।
ਹਾਂ, ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਨੰਬਰ ਪਲੇਟਾਂ ਸਰਕਾਰੀ ਲੱਗੀਆਂ ਨੇ ਹਨਾ?
ਸਰਕਾਰੀ ਸਰਕਾਰੀ।
ਸਰਕਾਰੀ ਨੰਬਰ ਪਲੇਟਾਂ ਲੱਗੀਆਂ ਨੇ।
ਬਾਕੀ ਹੋਰ ਗੱਲ ਆ, ਦੇਖ ਵਿੱਚੋਂ ਦੇਖੋ ਤੁਸੀਂ, ਤੂੜੀ ਵਾਲੇ ਤੇ ਚੱਲੀ ਨਹੀਂ ਜਮਾ।
ਹਾਂਜੀ, ਠੀਕ ਹੈ ਜੀ।
ਨਾਟ ਨੂਟ ਦਿਖਾ, ਦੇਖੀਆਂ ਉਵੇਂ ਹੀ ਪਿਆ ਲੈ।
ਵਿੱਚੋਂ ਦੇਖੋ ਬਾਈ, ਉਵੇਂ ਹੀ ਪਿਆ ਹਜੇ ਤੂੜੀ ਤਾੜੀ ਵਾਲੀ ਤੇ ਕਹਿੰਦਾ ਬਾਈ, ਕਹਿੰਦਾ ਚੱਲਿਆ ਨਹੀਂ।
ਆਹ ਪੰਪ ਪੰਪ ਦੇਖੋ ਕਿੰਨਾ ਨਵਾਂ ਪਿਆ ਟਰੈਕਟਰ ਦਾ।
ਠੀਕ ਹੈ ਜੀ।
ਆਹ ਪੱਤੀ ਦੇਖ, ਨਹੀਂ ਜਰ ਪੈ ਜਾਂਦੀਆਂ ਇਹਨੂੰ, ਇਹ ਉਵੇਂ ਹੀ ਪਈ ਹੈ। ਬਾਈ ਮਾਡਲ ਦੇ ਹਿਸਾਬ ਨਾਲ ਟਰੈਕਟਰ ਬਹੁਤ ਜ਼ਿਆਦਾ ਨਵਾਂ ਪਿਆ।
ਹਾਂਜੀ, ਬਹੁਤ ਜ਼ਿਆਦਾ ਨਵਾਂ ਪਿਆ। ਤੇ ਮਾਡਲ ਕਿੰਨੇ ਆ ਗਿਆ?
ਹਾਂਜੀ ਹਾਂਜੀ, ਦੋ ਹਜ਼ਾਰ ਬਾਈ ਮਾਡਲ ਜੀ,
ਦੋ ਹਜ਼ਾਰ ਬਾਈ ਮਾਡਲ, ਚੇਂਜਰ ਮੈਟ ਹੈ ਨਾ, ਉੱਨੀ ਬੈਕ ਉੱਨੀ ਮਨਾ ਕਨੋਪੀ ਲੱਗੀ ਹੋਈ ਹੈ।
ਚੇਂਜਰ ਵਾਲਾ ਆ ਗਿਆ ਜੀ। ਹਾਂ, ਕਨੋਪੀ ਲੱਗੀ ਵੀ ਹੈ। ਹਾਂ ਹਾਂ,
ਬਾਈ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
ਰੇਟ ਇਹਦਾ ਆ ਗਿਆ ਬਾਈ ਸੱਤ ਲੱਖ ਪੈਂਤੀ ਹਜ਼ਾਰ ਰੁਪਈਆ।
ਸੱਤ ਲੱਖ ਪੈਂਤੀ ਹਜ਼ਾਰ। ਤੇ ਦੇਣਾ ਕਿੰਨੇ ਦਾ ਬਾਈ?
ਹਾਂਜੀ ਹਾਂਜੀ, ਬਸ ਦੇ ਦਾਂਗੇ ਸੱਤ ਲੱਖ ਪੰਦਰਾਂ ਹਜ਼ਾਰ ਰੁਪਈਆ।
ਸੱਤ ਲੱਖ ਪੰਦਰਾਂ ਹਜ਼ਾਰ ਦਾ ਇਹ।
ਜਿਹੜਾ ਤੇਰੀ ਵੀਡੀਓ ਦੇਖ ਕੇ ਉਹ ਸ਼ੇਅਰ ਕਰਕੇ ਆਊਗਾ, ਉਹਨੂੰ ਦੇ ਦਾਂਗੇ ਸੱਤ ਲੱਖ ਦਸ ਹਜ਼ਾਰ ਦਾ।
ਹਾਂ, ਸੱਤ ਲੱਖ ਦਸ ਹਜ਼ਾਰ ਦਾ ਮਿੱਤਰੋ ਇਹ ਬਣੂਗਾ। ਖੁੱਲ੍ਹਵੇਂ ਹਿੱਸੇ 'ਚ ਹੈ, ਚੰਗਾ ਟਰੈਕਟਰ ਹੈ, ਟਰੈਕਟਰ ਤੁਸੀਂ ਦੇਖ ਸਕਦੇ। ਤੇ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਇਹਦੇ।
ਹਾਂ, ਡੀ I ਸੱਤ ਸੌ ਪੰਜਾਹ ਆ ਗਿਆ ਜੀ ਇਹ।
ਹਾਂਜੀ,
ਮੂਹਰਲੇ ਟਾਇਰ ਦੇ ਨਾਲ ਦੇ ਨੇ, ਪਿਛਲੇ ਟਾਇਰ ਸੱਤਰ ਰੁਪਏ ਸੀ, ਬੰਦੇ ਨੇ ਨਵੇਂ ਪਵਾਤੇ।
ਠੀਕ ਹੈ ਜੀ।
ਹਾਂ, ਖੁੱਲਿਆ ਖੁੱਲਿਆ ਕਿਤੇ ਨਹੀਂ, ਇਹ ਬਹੁਤ ਚੰਗਾ ਟਰੈਕਟਰ ਪਿਆ, ਸਾਫ ਸੁਥਰਾ ਬਹੁਤ ਜ਼ਿਆਦਾ ਹੈ।
ਤੇ ਸਾਫ ਸੁਥਰਾ ਬਹੁਤ ਜ਼ਿਆਦਾ ਆ।
ਸਾਹਮਣੇ ਮੈਂ ਨਹੀਂ ਆ ਰੰਗ ਲੈ ਜਾਂਦਾ ਟਰੈਕਟਰ ਦਾ ਇੱਥੋਂ, ਉਵੇਂ ਹੀ ਪਿਆ ਇਹ, ਬਹੁਤ ਘੱਟ ਚੱਲਿਆ, ਤੇਈ ਸੌ ਘੰਟਾ ਰੀਜਨਲ ਚੱਲਿਆ ਹੋਇਆ ਜੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ। ਤੇਈ ਸੌ ਘੰਟਾ, ਤੇਈ ਸੌ ਘੰਟਾ ਰੇਨ।
ਹਾਂਜੀ ਹਾਂਜੀ, ਜਿੰਨਾ ਚੱਲਿਆ ਹੋਊ ਟਰੈਕਟਰ ਰੀਜਨਲ ਹੀ ਚੱਲਿਆ ਹੋਊ।
ਠੀਕ ਹੈ ਜੀ।
ਹਾਂ, ਮੀਟਰ ਮੂਟਰ ਕਿਸੇ ਦਾ ਪੁੱਠਾ ਨਹੀਂ ਮੋੜਿਆ ਹੋਣਾ, ਚਾਹੇ ਬੰਦਾ ਚੈੱਕ ਕਰਾ ਲੇ।
ਹਾਂਜੀ, ਚਾਹੇ ਚੈੱਕ ਕਰਾ ਲੇ ਬਾਈ, ਫੁੱਲ ਤਸੱਲੀ ਦੇ ਰਿਹਾ ਬਾਈ।
ਹਾਂਜੀ ਹਾਂਜੀ,
ਟਰੈਕਟਰ ਰੰਗ ਪੇਂਟ ਜੇ ਤੇ ਜਿਵੇਂ ਚਮਕੀ ਜਾਂਦੇ ਆ, ਇਹ ਚੰਗੇ ਨੇ।
ਹਾਂ, ਜੇ ਨਾ ਨਾ ਪੂਰੇ ਚੰਗੇ ਨੇ, ਮਾੜਾ ਮੋਟਾ ਕਲਮ ਕੁਲਮ ਕਹਿ ਸਕਦੇ ਤੇ ਲੱਗੀ ਹੋਵੇ, ਪਰ ਉਵੇਂ ਟਰੈਕਟਰ ਤਿਆਰ ਨਹੀਂ ਹੈਗਾ ਵੀ ਜਿਵੇਂ ਆਪਾਂ ਰੰਗ ਦੀ ਮਰਾੜ ਮੂੜ ਦੇਖੀ ਕਿੰਨੇ ਨਵੇਂ ਬਣੇ।
ਹਾਂਜੀ, ਭੂਤ ਬਣਾ ਦਈਏ ਜਿਵੇਂ।
ਹਾਂ, ਉਵੇਂ ਨਹੀਂ ਹੈਗਾ। ਆਹ ਭੱਠੀ ਭੁੱਠੀ ਵਾਲਾ ਚੀਜ਼ ਉਵੇਂ ਹੀ ਪਈ ਆ ਇਹ, ਆਹ ਚੀਜ਼ਾਂ ਦੇਖੋ।
ਠੀਕ ਹੈ, ਠੀਕ ਹੈ ਜੀ। ਪੱਠੀ ਪੁੱਠੀ ਵਾਲੀ ਇਹ ਚੀਜ਼ ਉਵੇਂ ਹੀ ਪਈ ਆ। ਟਰੈਕਟਰ ਦੇਖ ਸਕਦੇ ਹੋ ਬਾਈ, ਸਲਿੱਪ ਗੇਅਰ 'ਚ ਆ ਗਿਆ ਤੇ ਡਬਲ ਡਿਸਟ੍ਰੀਬਿਊਟਰ 'ਚ ਆ।
ਹਾਂ, ਜਿਵੇਂ ਰੀਜਨਲ ਹੈਗਾ, ਸਲਿੱਪ ਗੇਅਰ ਚ ਆ ਗਿਆ ਜੀ। ਹਾਂ, ਬਾਕੀ ਇਹਦਾ ਹਾਂਜੀ ਇਹ ਪਲੇਟ ਵਾਲਾ ਆ ਗਿਆ ਸਤਾਰਾਂ ਚ, ਦੋ ਹਜ਼ਾਰ ਸਤਾਰਾਂ ਮਾਡਲ ਹੈ ਇਹ।
ਹਾਂਜੀ,
ਇਹਦੇ ਪਲੇਟ ਡਿਸਟ੍ਰੀਬਿਊਟਰ ਦੂਜਾ ਆ ਗਿਆ ਸੀ ਇਹਦੇ।
ਅੱਛਾ, ਇਹ ਪਲੇਟ ਵਾਲਾ ਆ ਗਿਆ।
ਹਾਂ, ਇਹ ਆਹ ਦੇਖ, ਇਹ ਚਿੱਟਾਂ ਚੁੱਟਾਂ ਉਵੇਂ ਹੀ ਪਈਆਂ ਨੇ ਸੀਟ ਤੇ।
ਠੀਕ ਹੈ। ਚਟਾਂ ਚੁਟਾਂ ਜੀਆਂ ਓਕੇ ਵਾਲੀਆਂ ਉਵੇਂ ਹੀ ਪਈਆਂ ਨੇ ਬਾਈ।
ਆਹ ਆ ਬਾਈ ਦਿਖਾਈ, ਆ ਹੁੱਕ ਦਿਖਾ ਦੇ।
ਹੂੰ, ਠੀਕ ਹੈ।
ਰੀਜਨਲ ਹੀ ਚੱਲਿਆ ਹੋਇਆ, ਤੇਈ ਤੇਈ ਸੌ ਘੰਟਾ ਚੱਲਿਆ ਹੋਇਆ ਇਹ।
ਰੇਜ ਨਾਲ ਚੱਲਿਆ ਵਾ ਤੇਈ ਸੌ ਘੰਟਾ।
ਹਾਂਜੀ,
ਠੀਕ ਹੈ, ਤੇਈ ਸੌ ਘੰਟਾ ਚੱਲਿਆ ਹੋਇਆ।
ਮਾਡਲ ਤੇ ਰੇਟ ਕਿੰਨਾ ਆ ਗਿਆ ਬਾਈ?
ਮਾਡਲ ਆ ਗਿਆ ਦੋ ਹਜ਼ਾਰ ਸਤਾਰਾਂ, ਪੰਜਾਬ ਨੰਬਰ, ਸੰਗਰੂਰ ਦਾ, ਪਹਿਲੀ ਪਾਰਟੀ ਦਾ।
ਹਾਂਜੀ,
ਰੇਟ ਇਹਦਾ ਸੱਤਰ ਹਜ਼ਾਰ ਰੁਪਈਆ।
ਸੱਤਰ ਹਜ਼ਾਰ ਰੁਪਇਆ।
ਹਾਂ, ਉਹ ਤਾਂ ਨੱਬੇ ਹਜ਼ਾਰ, ਚਾਰ ਲੱਖ।
ਚਾਰ ਚਾਰ ਲੱਖ ਨੱਬੇ ਹਜ਼ਾਰ ਡਿਮਾਂਡ ਹੈ, ਸੱਤਰ ਹਜ਼ਾਰ ਦਾ ਦੇਣਾ ਹੈ।
ਹਾਂ ਹਾਂ, ਸੱਤਰ ਹਜ਼ਾਰ ਦੇਣਾ, ਬਸ ਪੈਂਹਠ ਹਜ਼ਾਰ ਦਾ ਦੇ ਦਾਂਗੇ।
ਹੋਰ ਖਿੱਚ ਕੇ ਜੇ ਕਿੰਨੇ ਕੁ ਦਾ ਦੇਣੇਗਾ? ਪੈਂਹਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ ਮੌਕੇ ਤੇ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਮੂਹਰੇ ਆ ਗਿਆ ਤਰਵੰਜਾ ਦਸ ਕਾਲੇ ਢਿੱਡਾ।
ਹਾਂਜੀ, ਫੀਸ ਵਾਲਾ ਕੰਮ ਹੀ ਆ ਇਹ।
ਕਹਿੰਦੇ ਇਹਦੇ ਤਾਂ ਫੀਮ ਵਾਲਾ ਕੰਮ ਹੈ।
ਇਹ ਆ ਗਿਆ ਟੌਪ ਵਾਲਾ, ਕੱਲਾ ਹਿੱਸਾ ਨਹੀਂ ਦਾ ਖੁੱਲਦਾ ਹੈਗਾ, ਕਿੱਲੀ ਹੈਗੀ, ਡਿਸਟ੍ਰੀਬਿਊਟਰ ਹੈਗਾ ਇਹਦੇ।
ਹਾਂਜੀ, ਠੀਕ ਹੈ ਜੀ,
ਟਾਇਰ ਪਿਛਲੇ ਅੱਸੀ ਪਏ ਨੇ, ਮੂਹਰਲੇ ਨਵੇਂ ਨੇ।
ਠੀਕ ਹੈ ਜੀ।
ਹਾਂ ਹਾਂ, ਬਸ ਵੀਰੇ ਕੰਬਾਈਨ ਕਮੂਨ ਦੇ ਜ਼ਿਆਦਾ ਕਾਮਯਾਬ ਆ ਇਹ, ਰੂਟਾਵੇਟਰ ਤੇ ਜਿਵੇਂ ਹੁਣ ਚੱਲਦਾ ਸੀਜ਼ਨ ਆ ਗਿਆ, ਸੁਪਰ ਸੀਡਰ ਤੇ ਕਾਮਯਾਬ ਆ ਇਹ ਟਰੈਕਟਰ।
ਇਹ ਫੀਮ ਵਾਂਗੂ ਮਸਾਂ ਹੀ ਲੱਭਦਾ ਹਨਾ। ਠੀਕ ਹੈ ਜੀ। ਹਾਂ ਹਾਂਜੀ ਹਾਂਜੀ ਹਾਂਜੀ
ਹਾਂ, ਇਹਦੇ ਮਾੜਾ ਮੋਟਾ ਹੈਗਾ ਰੰਗ ਰੱਬ ਮੰਨਾ, ਤੇ ਪਹਿਲਾਂ ਹੀ ਅਗਲੇ ਦਾ ਕਰਾਇਆ ਹੋਇਆ, ਆਪਣਾ ਨਹੀਂ ਕਰਾਇਆ ਹੋਇਆ ਹੋਇਆ ਇਹ, ਪਹਿਲਾਂ ਹੀ ਹੋਇਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਕੀਤਾ ਹੋਇਆ।
ਹਾਂ, ਤੇ ਨੰਬਰ ਇਹ ਹਰਿਆਣਾ ਬਾਈ, ਵਿੱਚ ਕਟਾ ਗਈ ਸੀ ਆਪਾਂ ਨੂੰ।
ਠੀਕ ਹੈ। ਤੇ ਮਾਡਲ ਨੰਬਰ ਹਰਿਆਣਾ ਹੈ।
ਹਾਂ,
ਠੀਕ ਹੈ। ਮਾਡਲ ਤੇ ਰੇਟ
ਮਾਡਲ ਹੈ ਅੱਠ, ਦੋ ਹਜ਼ਾਰ ਅੱਠ ਮਾਡਲ ਹੈ, ਰੇਟ ਸਾਢੇ ਚਾਰ ਲੱਖ ਦਾ।
ਸਾਢੇ ਚਾਰ ਲੱਖ ਡਿਮਾਂਡ ਹੈ ਤਾਂ ਤੇਰੀ, ਕਿੰਨੇ ਦਾ ਦੇਣਾ?
ਨਹੀਂ, ਡਿਮਾਂਡ ਦਾ ਪੈਂਹਠ ਹਜ਼ਾਰ ਰੁਪਈਆ, ਛੱਡ ਕੇ ਡਿਸਕਾਊਂਟ ਕਰਕੇ ਚਾਰ ਸਾਢੇ ਚਾਰ ਲੱਖ ਦਾ ਇਹ।
ਹਾਂ, ਸਾਢੇ ਚਾਰ ਲੱਖ ਦਾ। ਹੋਰ ਵੀ ਦੱਸ ਦੇ ਯਾਰ।
ਹਾਂਜੀ ਹਾਂ, ਹੋਰ ਕਰ ਦਾਂਗੇ ਮਾਨਤਾਨ।
ਚਾਰ ਪੰਤਾਲੀ ਦਾ ਲੈ ਜਿਓ ਯਾਰ।
ਚੱਲ ਕੋਈ ਚੱਕਰ ਨਹੀਂ,
ਚਾਰ ਲੱਖ ਪੰਤਾਲੀ ਦਾ, ਉਦੋਂ ਬਾਅਦ ਆ ਕੇ ਸੀਨੇ ਨੂੰ ਛੇੜਿਓ ਨਾ। ਚਾਰ ਲੱਖ ਪੰਤਾਲੀ ਦਾ ਹਜ਼ਾਰ ਦਾ ਬਣ ਜੂ। ਛਤਰੀ ਦੇ ਦੇਗਾ?
ਛਤਰੀ ਦੇਵਾਂਗੇ ਵੀਰੇ।
ਛਤਰੀ ਮਿਲ ਜੂਗੀ। ਤੇ ਮੂਹਰੇ ਆ ਗਿਆ ਸਵਰਾਜ, ਆ ਕਿੱਥੋਂ ਲਿਆਤਾ ਹੈ?
ਇਹ ਅੱਜ ਹੀ ਲੈਤਾ, ਗਵਾਂਢ ਜੀ ਕੱਟਾ, ਇੱਕੀ ਮਾਡਲ ਲੈ ਗਏ ਟਰੈਕਟਰ ਆਪਾਂ ਤੋਂ ਅੱਠ ਸੌ ਬਵੰਜਾ।
ਇੱਕੀ ਮਾਡਲ।
ਹਾਂ, ਟਾਇਰ ਅੱਸੀ ਪਏ ਨੇ ਵੀਰੇ, ਮੂਹਰਲੇ ਨਵੇਂ ਨੇ, ਤੇ ਮਾੜਾ ਮੋਟਾ ਮਰਾੜਾਂ ਦਾ ਦਾਗੀ ਇਹ ਪਿੱਛੋਂ।
ਠੀਕ ਹੈ। ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ? ਠੀਕ ਹੈ ਜੀ। ਮਗਰਾਟਾਂ ਦਾ ਦਾਗੀ ਹੈ। ਠੀਕ ਹੈ, ਠੀਕ ਹੈ ਜੀ।
ਹਾਂ, ਉਹ ਚੰਗਾ ਟਰੈਕਟਰ,
ਇੰਜਨ ਗੇਅਰ ਦਾ ਤਾਂ ਚੰਗਾ ਹੈ।
ਪੱਕਾ ਜਮਾ ਪੱਕਾ, ਕੋਈ ਬਲੋ ਸਲੋ ਹੈ ਨਹੀਂ, ਧੋਤਾ ਨਹੀਂ ਹੈ ਤਾਂ ਹੀ ਖੜਾ।
ਠੀਕ ਹੈ, ਬਲੋ ਸਲੋ ਹੈ ਨਹੀਂ ਮਿੱਤਰੋ, ਟਰੈਕਟਰ ਦੇਖਦਾ।
ਅੱਜ ਹੀ ਲੈ ਕੇ ਗਏ ਨੇ ਸਵੇਰੇ ਬੰਦੇ ਆਪਾਂ ਤੋਂ ਇੱਕੀ ਮਾਡਲ ਟਰੈਕਟਰ ਸਵਰਾਜ।
ਠੀਕ ਹੈ ਜੀ।
ਹਾਂਜੀ, ਛਿਆਨਵੇਂ ਮਾਡਲ ਆ ਜੀ ਇਹ।
ਮਾਡਲ ਇਹ ਕਿੰਨੇ ਆ ਗਿਆ? ਛਿਆਨਵੇਂ ਮਾਡਲ ਦਾ ਰੇਟ
ਰੇਟ ਇਹਦਾ ਹੈਗਾ ਡੇਢ ਲੱਖ ਰੁਪਈਆ, ਦੇ ਦਾਂਗੇ ਪੈਂਤੀ ਹਜ਼ਾਰ।
ਦੇਣਾ ਕਿੰਨੇ ਦਾ? ਪੈਂਤੀ ਦਾ।
ਹਾਂ, ਇੱਕ ਲੱਖ ਪੈਂਤੀ ਹਜ਼ਾਰ ਦੇ ਦਾਂਗੇ।
ਪੰਜ ਉਤਲਾ ਚੱਕਦੇ ਯਾਰ।
ਚੱਕ ਦੇ ਤੀਹ ਹਜ਼ਾਰ ਦਾ।
ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਲੈ ਜਾਓ ਮਿੱਤਰੋ, ਕੱਪੜੇ ਵਾਲੀ ਛਤਰੀ ਵਗੈਰਾ ਲੱਗੀ ਹੋਈ ਹੈ। ਮੂਹਰੇ ਆ ਗਿਆ ਸੱਤ ਸੌ ਚੌਵੀ।
ਇਹ ਗਿਆਰਾਂ ਮਾਡਲ ਆ ਗਿਆ ਜੀ, ਪੰਜਾਬ ਨੰਬਰ, ਪਹਿਲੀ ਪਾਰਟੀ ਦਾ ਵੀ। ਪਿਛਲੇ ਟਾਇਰ ਨਵੇਂ ਨੇ, ਮੂਹਰਲੇ ਅੱਧੇ ਕਨੇ।
ਠੀਕ ਠੀਕ ਹੈ ਜੀ।
ਹਾਂ, ਪੱਕਾ ਜੀ ਜਮਾ।
ਇੰਜਨ ਗੇਅਰ ਦਾ ਕਿਵੇਂ ਹੈ? ਇੰਜਨ ਗੇਅਰ ਦਾ ਪੱਕਾ ਹੈ।
ਇਹਦੇ ਮਾੜੇ ਮੋਟੇ ਮਰਾੜਾਂ ਦੇ ਰੰਗ ਹੈਗਾਗਾ, ਹੋਇਆ ਵਿਆ।
ਮਗਰਿਆਟਾਂ ਦੇ ਰੰਗ ਹੈਗਾ ਬਾਈ। ਤੇ ਬਾਹਰ ਪੰਪ ਵਾਲਾ ਆ ਗਿਆ।
ਹਾਂ, ਹੋਇਆ ਵਿਆ।
ਤੇ ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ, ਹਜੇ ਓਕੇ ਓਕੇ ਦੀਆਂ ਚਟਾਈਆਂ ਬਾਈ ਲੱਗੀਆਂ ਹੀ ਪਈਆਂ ਨੇ। ਇਹ ਮਾਡਲ ਤੇ ਰੇਟ
ਮਾਡਲ ਦੋ ਹਜ਼ਾਰ ਗਿਆਰਾਂ, ਪੰਜਾਬ ਨੰਬਰ ਹੈ, ਰੇਟ ਇਹਦਾ ਹੈਗਾਗਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ, ਚਾਲੀ ਹਜ਼ਾਰ ਦਾ ਦੇ ਦਾਂਗੇ।
ਦੇਣਾ ਕਿੰਨੇ ਦਾ? ਦੋ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਬਣੂਗਾ।
ਹਾਂਜੀ,
ਪੰਜ ਚਾਰ ਹੋਰ ਘੱਟ ਜੂ ਯਾਰ, ਤੁਸੀਂ ਲੈ ਕੇ ਜਾਓ ਕਿਰਾ। ਆ ਜਾਓ, ਮੂਹਰੇ ਆ ਗਿਆ ਕੁਬੋਟਾ ਪਚਵੰਜਾ ਜ਼ੀਰੋ ਦੋ, ਮੂਹਰਲੇ ਰੇਡੀਅਲ ਟਾਇਰ ਪਾਏ ਹੋਏ ਨੇ, ਬੈਂਪਰ।
ਵੱਡੇ ਟਾਇਰ ਪਏ ਹੋਏ ਨੇ ਅਠਾਰਾਂ ਹਜ਼ਾਰ ਵਾਲੇ ਦੇ।
ਠੀਕ ਹੈ ਜੀ, ਠੀਕ, ਮੋਗੇ ਦਾ ਨੰਬਰ ਹੈ।
ਦੋ ਹਜ਼ਾਰ ਤੇਈ ਮਾਡਲ ਹੈ ਇਹ, ਮੋਗੇ ਦਾ ਨੰਬਰ ਹੈ, ਪਹਿਲੀ ਪਾਰਟੀ ਦਾ। ਹਾਂਜੀ
ਠੀਕ ਹੈ ਜੀ। ਬੰਪਰ ਮੂਹਰੇ ਹੈਵੀ ਲੱਗਿਆ ਹੋਇਆ।
ਹਾਂਜੀ ਹਾਂਜੀ ਇਹ ਚੱਲਿਆ ਵਾ ਸੱਤ ਸੌ ਘੰਟਾ ਰੀਜਨਲ ਹੀ ਚੱਲਿਆ ਵਾ, ਛੇ ਸੌ ਕੁਛ ਘੰਟੇ ਚੱਲਿਆ, ਸੱਤ ਸੌ ਹੀ ਮੰਨ ਲਓ, ਚਲੋ ਰੀਜਨਲ ਹੀ ਚੱਲਿਆ ਵਾ ਸੱਤ ਸੌ, ਸੱਤ ਸੌ ਘੰਟਾ ਮੰਨ ਕੇ ਚੱਲੋ।
ਤੇ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਪੱਕਾ ਬਈ, ਚੱਲੇ ਨਹੀਂ ਇਹ ਤਾਂ ਸੱਤ ਸੌ ਘੰਟੇ ਦਾ ਕੀ ਹੋਇਆ, ਇਹ ਤਾਂ ਰਮਾ ਹੀ ਹੋਇਆ।
ਇੰਜਨ ਗੇਅਰ ਦਾ ਕਿੱਦਾਂ ਰਹੂ? ਠੀਕ ਹੈ ਜੀ। ਇਹ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਇਹ ਮਾਡਲ ਤੇ ਰੇਟ ਬਈ ਇਹਦਾ?
ਮਾਡਲ ਦੋ ਹਜ਼ਾਰ ਤੇਈ ਹੈ, ਮੋਗਾ ਨੰਬਰ ਹੈ ਇਹ, ਤੇ ਰੇਟ ਇਹਦਾ ਸੱਤ ਲੱਖ ਪੈਂਤੀ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਦੇ ਦਾਂਗੇ, ਸੱਤ ਲੱਖ।
ਹਾਂਜੀ, ਦੇਣਾ ਕਿੰਨੇ ਦਾ? ਸੱਤ ਲੱਖ ਪੰਦਰਾਂ ਹਜ਼ਾਰ ਦਾ ਬਾਈ ਇਹ ਟਰੈਕਟਰ ਬਣੂਗਾ। ਇਸ ਤੋਂ ਇਲਾਵਾ ਸੀਨੇ ਹੋਰ ਵੀ ਹੁੰਦੇ ਆ?
ਹਾਂ ਵੀਰੇ, ਆਉਂਦੇ ਜਾਂਦੇ ਹੀ ਰਹਿੰਦੇ ਨੇ ਟਰੈਕਟਰ ਤਾਂ।
ਠੀਕ ਹੈ, ਵਿੱਚ ਵੀ ਕੱਟ ਲੈਣੇ।
ਹਾਂ, ਵਿੱਚ ਵੀ ਕੱਟ ਲੈਣਾ ਬਾਈ, ਪਰ ਕੱਟਦੇ ਚੰਗਾ ਟਰੈਕਟਰ, ਨਰਮ ਟਰੈਕਟਰ ਨਹੀਂ ਕੱਟਦੇ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਲੋਕੇਸ਼ਨ ਕੋਠੇ ਸਰਾਂ ਵੀਰੇ, ਪਿੰਡ ਹੰਡਿਆਇਆ।
ਲੋਕੇਸ਼ਨ ਦੁਬਾਰਾ ਬੋਲ ਦਿਓ। ਠੀਕ ਹੈ ਜੀ।
ਪਚਾਨਵੇਂ ਜ਼ੀਰੋ ਪੰਦਰਾਂ ਚੁਰਾਸੀ ਜ਼ੀਰੋ ਛਿਆਹਠ, ਤਰਾਨਵੇਂ ਛੇ ਸੌ ਤਰਤਾਲੀ ਤਰਤਾਲੀ ਇੱਕ ਸੌ ਅਠਤਾਲੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਸੀ ਨੇ ਜਾਣਕਾਰੀ ਦੇਣ ਲਈ।
Thank you ਵੀਰੇ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।